ਐ ਸਮੀਤਾਂ ਵੀ ਇੱਕ ਬੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਕੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ਚੀਫ ਮਿਨਿਸਟਰ ਕਿੰਨੇ ਐਮਪੀ ਸਹਿਬਾਨ ਇਹਨਾਂ ਦੇ ਉਹੇ ਖੜੇ ਰਹਿੰਦੇ ਆ ਤੇ ਮਨੂੰ ਅੱਜ ਜਿੱਥੇ ਚੀਹ ਹੁਣਸਰ ਸਾਹਿਬ ਨਹੀਂ ਆਏ ਉਥੇ ਸਾਰੇ ਐਮਪੀ ਸਹਿਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਪੰਟਾ ਇਹਨਾਂ ਦੇ ਸਿੱਲਾਕਸਾਤੀਆਂ ਨੇ ਢੁੱਠੀ ਦੀ ਹੈ ਦਫ਼ਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ 'ਤੇ ਕਿਹਾ ਕੜਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਬ ਮੈਂ ਸਾਰੇ ਐਮਟੀਜ਼ ਨੂੰ ਸਾਰੇ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਚਿਮਨ ਸਿੰਘ ਸਾਹਿਬ ਨਹੀਂ ਆ ਰਹੇ ਉਹ ਵੀ ਰਫੂ ਚੱਕਰ ਹੋ ਗਿਆ ਤੇ ਮੰਨ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾਲਾ ਲਾਲਾ ਕਰ ਰਹੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਨਾਲ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨੂੰ ਹੈਲੀਕਾਪਟਰ ਦਾ ਮੰਨੂ ਡਿਸੀਜਨ ਅਸੀਂ ਸਾਰੇ ਡਿਸੀਜਨ ਦੇ ਇਸ ਮੌਸਮ ਚ ਨਹੀਂ ਆਣਾ ਹੈ ਹੈਲੀਕਾਪਟਰ ਆ 2 ਘੰਟੇ ਚੰਡੀਗੜ੍ਹ ਘੜਾ ਮੈਂ ਪਹੁੰਚ ਗਿਆ ਉਹ ਵੀ ਆ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਕੇ ਪਾਉਂ ਮੈਂ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਨੇ ਆਦੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ ਭਾਈ ਜੇ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਬਿਨਾਂ ਹੈਲੀਕਾਪਟਰ ਦੇ ਕਰੋ ਨਹੀਂ ਨਿਕਲਦੇ ਚੜ੍ਹਨ ਐ ਏਲੀਕੋਪਟਰ ਚਾਹੀਦਾ ਨੂੰ ਵਕਾਸੀ ਜਾ ਕੇ ਅਕਰੀ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਗਏ ਐ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖਿਆ ਸੋਂ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਜੀ ਬਾਤ ਪਰਸੂ ਕਰਕੇ ਕਰੂਗਾ ਜੇ ਅੱਜ ਉਹਨੇ ਨਿਵੇੜਾ ਹੋ ਜਾਣਾ ਸੀ 1 ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਐਚਏ ਐਕਸਪ੍ਰੈਸ ਹੋਏ ਐ ਚਾਹੇ ਇਕਨੋਮਿਕ ਕਾਰਕਟਰ ਦੇ ਕਹਤੇ ਦੇਖੋ ਗੱਲਾਂ ਕਰਨੀਆਂ ਬਹੁਤ ਸੁਖੱਦੀਆਂ ਪਰ ਡੈਕਟਰ ਸਾਹਿਬ ਮੰਨਿਆ ਅਵਾਈਜਾਗ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ ਮੰਤਰੀ ਆ ਸਕਦਾ ਸਰ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਉ ਦੱਸਿਆ ਖੁਦ ਆਪਣਾ ਗੜਕਰੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ ਚਾਹ ਤਰਤਾਰਪੁਰ ਲੰਘੇ ਵਾਲਾ ਮਸਲਾ ਸੀ ਚਾਹੇ ਹੋਰ ਵੀ ਚਾਹ ਬਰਕੰਦੀ ਉਪਰ ਆ ਜਾ ਜਿਹੜਾ ਮਸਲਾ ਸੀ ਜਿਹੜੇ ਹਰੇਕ ਮਸਲੇ 'ਚ ਹਮੇ ਪੰਜਾਬ ਦੀ ਉਹ ਨਹੀਂ ਤਾਂ ਹੀ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਪੰਜਾਬ ਦੇ ਐਮਬੈਸਡਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟ੍ਰਾਂਸਪੋਰਟ ਮਿਨਿਸਟਰ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰੋ ਲੱਖੋ ਕੰਮ ਕਹਿਣ ਵਾਲਾ ਤੋਂ ਵੇ ਸਾਬ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਐ ਸਾਬ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਐ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਐ ਕੰਮ ਪਿਆਰਾ ਚੰਮ ਪਿਆਰਾ ਨਹੀਂ ਗੜਕਰੀ ਸਾਹਿਬ ਦੀ ਕਿਸੇ ਨੇ ਕਿਤੇ ਮੈਂ ਕਿਤੇ ਕਿਸੇ ਆਈ ਨਹੀਂ ਤੇ ਫੋਟੋ ਨਹੀਂ ਦੇਖੀ ਕਿ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਸੈਕ੍ਰੇਟਰੀ ਸਾਹਿਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰ ਮੰਜੰਦਰੂ ਉੱਥੇ ਵੀ ਭਗਵਾਨ ਤੁਮਾਂਜੀ ਦੇ ਦਰਸ਼ਨ ਉਤਰਦੇ ਹੁੰਦੇ ਆ ਤੇ ਉਹਨਾਂ ਨੂੰ ਕੋ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਤੇ ਐਮਪੀ ਸਾਹਿਬਾਨ ਗੜਕਰੀ ਜੀ ਦਾ ਨਾਮ ਲੈਂਦੇ ਆ ਮਹਾਂਸੰਗੀ ਦੇ ਨਾਮ ਲੈਂਦੇ ਆ ਅੱਜ ਜਿਹੜਾ ਭਗਵਾਨ ਤੁਮਾਂਜੀ ਨੂੰ ਦੇਖੋ ਬਹੁਤ ਹੀ ਹੋਰ ਸਿੰਘ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦਾ ਵੀ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਰਨੀ ਦੇਖੋ ਹੋ ਸਕਦਾ ਵੀ ਦੂਜੀ ਪਾਰਟੀ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਕਿਣਾ ਦੇਣਾ ਤੁਹਾਡੇ ਕੋ ਕਿਹੜੇ ਲੁਕੇ ਆ ਸੱਜੇ ਤੋਂ ਕਿਹੜੇ ਲੋਕ ਇਹ ਆ ਕੇ ਚਲੇ ਨੋਕਲ ਕੁਝ ਨਹੀਂ ਆਇਆ ਪਰ ਲੀਡਰਸ਼ਿਪ ਇੱਥੇ ਜਿਹੜਾ ਆ ਕੇ ਤੁਰ ਗਏ ਸਾਹਿਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਸਿਰਫ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਕਰੋੜ ਦਾ ਸ਼ੱਕਰ ਨੂੰ ਪੈਕੇਜ ਜਿੰਨਾ ਦਿੱਤਾ ਹੈ ਪਰ ਪਹਿਲੀ ਜਿਹੜੀ ਹੋ ਗਈ ਨਾ ਜਲੰਧਰ ਤੋਂ ਸਾਪਕ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਜੇ ਤੱਕ ਬਣ ਕੇ ਤਿਆਰ ਨਹੀਂ ਹੋ ਉਹ ਹੀ ਤੱਕ ਇਹ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾਤ ਨਾਲ ਸੋਲਦੇ ਸਾਹਿਬ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ 40 ਦਿਨ ਹੱਤਾਂ ਨਾਲ ਬੈਠ ਕੇ ਮਸਲੇ ਹੱਲ ਕਰਾਓ ਇਹ ਉਹਨਾਂ ਨੇ ਆਏ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਨੂੰ ਲਾ ਕੇ ਕਿੱਥੇ-ਕਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗਲ ਕਿਸੇ ਹੋਰ ਦੇ ਪਾਣਾ ਚਾਹੁੰਦੇ ਆ ਪਰ ਵੱਡੇ ਨੂੰ ਲੈ ਕੇ ਜੇ ਮੇਰੇ ਨਾਲ